C M ਮਾਨ ਦੇ ਵੱਲੋਂ ਕਿਸਾਨ ਆਗੂਆਂ ਨੂੰ ਸਿੱਧਾ ਚੈਲੰਜ ਦਿੱਤਾ ਗਿਆ। ਖੇਤੀ ਸੰਕਟ ਦੇ ਨਾਲ ਜੁੜੇ ਮੁੱਦਿਆਂ ਤੇ ਲਾਈਵ ਬਹਿਸ ਦੀ ਚੁਣੌਤੀ ਦਿੱਤੀ ਗਈ ਹੈ। ਪ੍ਰਦਰਸ਼ਨਕਾਰੀ ਕਿਸਾਨਾਂ ਤੇ ਤਿੱਖਾ ਨਿਸ਼ਾਨਾ ਸਾਧਿਆ ਗਿਆ। ਉਹਨਾਂ ਨੇ ਕਿਹਾ ਕਿ ਸੜਕਾਂ ਤੇ ਰੇਲਾਂ ਰੋਕ ਕੇ ਆਪਣੀਆਂ ਦੁਕਾਨਾਂ ਚਲਾ ਚਲਾ ਰਹੇ ਨੇ ਕਿਸਾਨ ਆਗੂ, ਤਾਂ ਬੇਤੁਕੇ ਮੁੱਦਿਆਂ ਤੇ ਆਮ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ। ਕਿਸਾਨ ਆਗੂਆਂ ਨੇ ਨਾਜਾਇਜ਼ ਢੰਗ ਦੇ ਨਾਲ ਕਾਫੀ ਪੈਸਾ ਇਕੱਠਾ ਕੀਤਾ। ਤਾਂ C M ਮਾਨ ਦੇ ਵੱਲੋਂ ਕਿਸਾਨਾਂ ਤੇ ਸਿੱਧੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਨੇ ਕਿਹਾ ਕਿ ਕਈ ਹੋਟਲਾਂ ਤੇ ਹਸਪਤਾਲਾਂ 'ਚ ਕਿਸਾਨ ਆਗੂਆਂ ਦੀ ਹਿੱਸੇਦਾਰੀ ਹੈ। ਨਾਲ ਹੀ C M ਮਾਨ ਦੇ ਵੱਲੋਂ ਕਿਸਾਨ ਆਗੂਆਂ ਨੂੰ ਸਿੱਧਾ ਚੈਲੰਜ ਦਿੱਤਾ ਗਿਆ ਹੈ ਕਿ ਖੇਤੀ ਸੰਕਟ ਦੇ ਨਾਲ ਜੁੜੇ ਅਹਿਮ ਮੁੱਦਿਆਂ ਤੇ ਲਾਈਵ ਬਹਿਸ ਦੀ ਚੁਣੌਤੀ ਦਿੱਤੀ ਹੈ। ਤਾਂ C M ਮਾਨ ਦੇ ਵੱਲੋਂ ਪ੍ਰਦਰਸ਼ਨਕਾਰੀ ਕਿਸਾਨਾਂ ਤੇ ਨਿਸ਼ਾਨਾ ਸਾਧਿਆ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸੜਕਾਂ ਤੇ ਰੇਲਾਂ ਰੋਕ ਕੇ ਕਿਸਾਨ ਆਪਣੀਆਂ ਦੁਕਾਨਾਂ ਚਲਾ ਰਹੇ ਨੇ, ਬੇਤੁਕੇ ਮੁੱਦਿਆਂ ਤੇ ਆਮ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ।
ਦਾ ਇੱਕ ਬਿਆਨ ਦੇਖਿਆ ਕਿਸਾਨਾਂ ਬਾਰੇ, ਐਂ ਲੱਗਦਾ ਭਗਵੰਤ ਮਾਨ ਜਿਵੇਂ ਆਪਣਾ ਕੋਈ ਦਿਮਾਗੀ ਸੰਤੁਲਨ ਆ ਜਿਹੜਾ ਹੈਗਾ ਉਹ ਖਰਾਬ ਚੁੱਕ ਕਰ ਚੁੱਕਾ ਹੁੰਦਾ। ਕਿਸਾਨਾਂ ਬਾਰੇ ਬਿਆਨ ਹੈ ਵੀ ਕਿਸਾਨ ਜੋ ਹੈ ਇਹਨਾਂ ਦੇ ਹੋਟਲਾਂ 'ਚ ਹਿੱਸੇ ਹੈ, ਇਹਨਾਂ ਦੇ ਹਸਪਤਾਲਾਂ 'ਚ ਹਿੱਸੇ ਹੈ। ਚਾਲੀ ਚਾਲੀ ਸਾਲ ਹੋ ਗਏ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿਸਾਨ ਨੇਤਾਵਾਂ ਨੂੰ ਸੇਵਾ ਕਰਦਿਆਂ, ਜੇ ਕਿਸੇ ਦਾ ਹਿੱਸਾ ਹੈਗਾ ਹਸਪਤਾਲ 'ਚ, ਕਿਸੇ ਦਾ ਹੋਟਲ 'ਚ ਹਿੱਸਾ ਹੈ, ਉਹਦਾ ਨਾਂ ਜਾਰੀ ਕਰ। ਬਹੁਤ ਜਥੇਬੰਦੀਆਂ ਜਿਨ੍ਹਾਂ ਨੇ ਘਰ ਗਵਾਏ ਨੇ ਮਾਨ ਸਾਹਿਬ, ਸੋ ਤੂੰ ਭੁੱਲ ਚੁੱਕਾ ਹੈ। ਪਹਿਲਾਂ ਵੀ ਮੈਂ ਵੀਡੀਓ ਪਾਈ ਸੀ ਕਿ ਹੁਣ ਤੈਨੂੰ ਜੋ ਧਰਨੇ ਆ, ਮੁਜ਼ਾਹਰੇ ਹੈ, ਇਹ ਮਾੜੇ ਲੱਗਦੇ ਆ, ਇਹਨਾਂ ਤੇ ਤੂੰ ਬਿਆਨ ਦਾਗਦਾ ਹੈ, ਤੂੰ ਦਬਾਅ ਪਾਉਣਾ ਚਾਹੁੰਦਾ ਨਾ ਜਥੇਬੰਦੀਆਂ ਤੇ। ਇੱਥੇ ਬਹੁਤ ਸਾਰੇ ਨੇਤਾ ਆਏ ਨੇ, ਬਹੁਤ ਸਾਰੇ ਚਲੇ ਗਏ ਔਰ ਦੁਨੀਆ ਆਉਂਦੀ ਜਾਂਦੀ ਰਹਿੰਦੀ ਹੈ। ਇੱਕ ਚੱਲਦੀ ਸਰਾਂ ਹੈ ਸਰਕਾਰਾਂ, ਜਿਸ ਤਰ੍ਹਾਂ ਇੱਕ ਬੰਦਾ ਸਥਿਰ ਨਹੀਂ ਹੁੰਦਾ, ਉਹਨੇ ਚਲੇ ਜਾਣਾ ਹੁੰਦਾ।